ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਜ਼ਮੀਨਾਂ ਦੇ ਸਸਤੇ ਰੇਟ ਬਾਰੇ ਤੇ ਸਸਤੇ ਰੇਟ ਦੇ ਵਿੱਚ ਕਿਵੇਂ ਸਾਡੇ ਨਾਲ ਧੋਖੇ ਤੇ ਕਿਸ ਢੰਗ ਦੇ ਨਾਲ ਠੱਗੀਆਂ ਮਾਰੀਆਂ ਜਾਂਦੀਆਂ ਨੇ ਤੇ ਅਸੀਂ ਧੋਖੇ ਵਾਲਿਆਂ ਨੂੰ ਹਾਕਾਂ ਕਿਵੇਂ ਮਾਰਦੇ ਆ, ਦਾਵਤ ਕਿਵੇਂ ਦਿੰਦੇ ਆ ਕਿ ਆਓ ਸਾਡੇ ਨਾਲ ਧੋਖਾ ਕਰੋ। ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ, ਬਹੁਤ ਹੀ ਤੁਹਾਡੇ ਕੰਮ ਦੀ ਵੀਡੀਓ ਹੋਣ ਵਾਲੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜ਼ਮੀਨਾਂ ਦੇ ਸਸਤੇ ਰੇਟ ਬਾਰੇ ਜਿਹੜੀ ਮੈਂ ਗੱਲ ਕਰਨ ਲੱਗਿਆ, ਮੈਂ ਰੇਟ ਤੁਹਾਨੂੰ ਦੱਸਣ ਨਹੀਂ ਲੱਗਿਆ ਕਿ ਅੱਜ ਰੇਟ ਕੀ ਆ ਜਾਂ ਹੁਣ ਕੱਲ੍ਹ ਨੂੰ ਦਸੰਬਰ ਚ ਕੀ ਹੋਊਗਾ, ਉਹ ਆਪਣੀਆਂ ਗੱਲਾਂ ਹੋ ਗਈਆਂ। ਮੈਂ ਤੁਹਾਨੂੰ ਦੱਸਣ ਲੱਗਿਆਗਾ ਕਿ ਸਸਤੀ ਜ਼ਮੀਨ ਲੈਣ ਵਾਲੇ ਕਿੰਨੇ ਤਤਪਰ ਨੇ ਔਰ ਕਿੰਨੇ, ਮਤਲਬ ਜਿਵੇਂ ਆਪਾਂ ਕਹਿੰਦੇ ਵੀ ਹੱਥਾਂ 'ਚ ਥੁੱਕੀ ਫਿਰਦੇ ਨੇ ਵੀ ਛੇਤੀ ਸਾਨੂੰ ਸਸਤੀ ਜ਼ਮੀਨ ਦੇ ਦਿਓ। ਉਹਦੇ 'ਚ ਹੁੰਦਾ ਕੀ ਆ ਦੋਸਤੋ, ਜਿੱਥੇ ਸਪੋਜ਼ ਕਰ ਲਓ ਸਾਡੇ ਮਲੇਰਕੋਟਲੇ ਜ਼ਮੀਨ ਕਿਸੇ ਨੂੰ ਚਾਹੀਦੀ ਹੈ ਤੇ ਇੱਥੇ ਜਦੋਂ ਕੋਈ ਜ਼ਮੀਨ ਪੁੱਛਦਾ ਹੈ, ਬਾਈ ਜੀ ਜ਼ਮੀਨ, ਜਦੋਂ ਮੂਹਰੋਂ ਕਹੀਦਾ ਵੀ ਇੱਥੇ 60-65 ਲੱਖ ਦਾ ਰੇਟ ਆ ਜੀ ਜਾਂ ਜਿੰਨਾ ਵੀ ABC ਕਹਿ ਲਓ, ਉਹ ਕਹਿੰਦੇ ਨਹੀਂ, ਸਾਨੂੰ 30-35 ਲੱਖ ਨੂੰ ਦਵਾਓ, ਯਾਨੀ ਕਿ ਸਸਤੀ ਜ਼ਮੀਨ। ਤੇ ਸਸਤੀ ਜ਼ਮੀਨ ਫਿਰ ਮੇਰੇ ਵਰਗਾ ਕਹਿੰਦਾ ਜੀ ਆ ਜਾਓ, ਸਸਤੀ ਜ਼ਮੀਨ ਹੈਗੀ ਆ ਤੇ ਦਿਖਾ ਦਿੰਨੇ ਆ ਤੁਹਾਨੂੰ। ਫਿਰ ਅਸੀਂ ਭੱਜੇ ਹੀ ਆਉਣੇ ਆ ਦੇਖਣ ਕਿ ਸਾਨੂੰ ਦਿਖਾਓ ਜੀ ਸਸਤੀ ਜ਼ਮੀਨ। ਹੁਣ 60 ਲੱਖ ਰੁਪਏ ਦਾ ਜ਼ਮੀਨ ਦਾ ਰੇਟ ਹੈ ਤੇ ਮੈਂ ਅਗਲੇ ਨੂੰ ਲੱਗਿਆ 30 ਲੱਖ ਰੁਪਏ ਨੂੰ ਜ਼ਮੀਨ ਦੇਣ, ਤੇ ਉਹ ਆਉਣ ਸਾਰ ਮੈਂ ਉਹਨਾਂ ਨੂੰ ਜ਼ਮੀਨ ਦਿਖਾਊਂਗਾ ਕਿ ਆਹ ਜ਼ਮੀਨ ਹੈ ਜੀ, ਉਹ ਕਹਿਣਗੇ ਠੀਕ ਹੈ ਜੀ, ਓਕੇ, ਤੇ ਕਾਗਜ਼ ਆਹ ਲਓ ਜੀ, ਕਾਗਜ਼ ਠੀਕ ਨੇ ਜੀ, ਬਿਲਕੁਲ ਫਰਦ ਠੀਕ ਆ। ਮਾਲਕ, ਆਹ ਮਾਲਕ ਬੈਠਾ ਜੀ, ਆਹ ਮਾਲਕ ਹੈ ਜੀ। ਤੇ ਮਾਲਕ ਨੂੰ ਕਹਿੰਦੇ ਨੇ, ਹਾਂਜੀ ਜ਼ਮੀਨ ਬਾਈ ਜੀ 35 ਲੱਖ ਰੁਪਈਆ ਡਿਮਾਂਡ ਹੈ। ਕਿੰਨੇ ਨੂੰ ਬਾਈ ਜੀ? ਅਸੀਂ ਤਾਂ 25 ਲੱਖ ਲਾਉਣੇ ਆ। ਨਹੀਂ ਜੀ, ਤੁਸੀਂ 27 ਕਰ ਲਓ, 28 ਕਰ ਲਓ, ਚਲੋ ਜੀ 30 ਲੱਖ ਨੂੰ। ਵਿੱਚ ਜਿਹੜਾ ਫਿਰ ਸਾਡੇ ਵਰਗਾ ਬੈਠਾ, ਉਹ ਨਹੀਂ ਜੀ ਨਹੀਂ, 30 ਲੱਖ ਨੂੰ ਚੱਕੋ ਜੀ ਸਾਈ। ਚਲੋ ਜੀ 30 ਲੱਖ ਨੂੰ ਸੌਦਾ ਹੋ ਗਿਆ। ਠੀਕ ਆ ਜੀ, ਸਸਤੀ ਜ਼ਮੀਨ ਮਿਲ ਗਈ ਸਾਨੂੰ। ਸਸਤੀ ਜ਼ਮੀਨ ਲੈ ਕੇ ਅਸੀਂ ਬਿਆਨਾ ਅਗਲੇ ਨੂੰ ਕਿਹਾ, ਦੱਸੋ ਜੀ ਬਿਆਨਾ। ਉਹ ਤਾਂ ਫਿਰ ਕਹੂਗਾ ਜੀ ਲੈ ਲਓ ਕਰੋੜ ਰੁਪਈਆ ਬਿਆਨਾ ਜੀ, ਕੋਈ ਗੱਲ ਹੀ ਨਹੀਂ, ਕਿਉਂਕਿ ਸਸਤੀ ਮਿਲੀ ਆ। ਤੇ ਟਾਈਮ ਜਿੰਨਾ ਤੁਹਾਨੂੰ ਚਾਹੀਦਾ ਜੀ। ਅਗਲਾ ਕਹਿੰਦਾ ਮੈਂ ਤਾਂ ਸਾਲ ਦਾ ਟਾਈਮ ਲੈਣਾ। ਤੁਸੀਂ ਸਾਲ ਦਾ ਲੈ ਲਓ, 8 ਮਹੀਨਿਆਂ ਤੇ ਗੱਲ ਹੋ ਗਈ, 7 ਤੇ ਹੋ ਗਈ, ਜਿੰਨੇ ਤੇ ਵੀ। ਯਾਨੀ ਕਿ ਜੋ ਤੁਸੀਂ ਕਿਹਾ ਮਾਲਕ ਨੇ ਉਹੀ ਮੰਨ ਲਿਆ। ਮਾਲਕ ਨੇ ਜਿੰਨਾ ਬਿਆਨਾ, ਜਿੰਨਾ ਟਾਈਮ, ਬਿਆਨੇ ਤੇ ਥੋੜ੍ਹਾ ਜਿਹਾ ਜ਼ਰੂਰ ਮਾਲਕ ਅੜਦਾ ਨਹੀਂ, ਕਿਉਂਕਿ ਵੱਧ ਚਾਹੀਦਾ ਹੁੰਦਾ ਹੈਗਾ। ਉੱਥੇ ਦੋਸਤੋ ਹੁੰਦਾ ਕੀ ਆ, ਫਿਰ ਅਸੀਂ ਬੜੇ ਖੁਸ਼ ਹੁੰਨੇ ਆ। ਜਿਹੜਾ ਬੰਦਾ ਖਰੀਦਦਾਰ ਹੈ ਉਹ ਕੀ ਕਰਦਾ ਹੈ, ਕਿਸੇ ਨੂੰ ਦੱਸਦਾ ਨਹੀਂ ਇਹ ਗੱਲ, ਕਿਉਂਕਿ ਉਹਨੂੰ ਇਹ ਹੁੰਦਾ ਵੀ ਮੈਂ ਬਹੁਤ ਸਿਆਣਪ ਨਾਲ ਸਸਤੀ ਜ਼ਮੀਨ ਲੈ ਗਿਆ, ਬਾਕੀ ਤਾਂ ਬੁੱਧੂ ਤੁਰੇ ਫਿਰਦੇ ਨੇ, 60-60, 65-65 ਲੱਖ ਦੀਆਂ ਗੱਲਾਂ ਕਰਦੇ ਨੇ ਤੇ ਮੈਂ 30 ਲੱਖ ਰੁਪਏ ਨੂੰ ਜ਼ਮੀਨ ਖਰੀਦੀ ਆ।
30 ਲੱਖ ਰੁਪਏ ਨੂੰ ਜ਼ਮੀਨ ਲੈ ਕੇ ਬਿਆਨੇ ਨੂੰ ਲੁਕੋ ਕੇ ਰੱਖ ਲੈਂਦਾ ਵੀ ਭਾਈ ਅਸੀਂ ਮਤਲਬ ਜਿਹੜਾ ਹੈਗਾ ਸਸਤੀ ਜ਼ਮੀਨ ਖਰੀਦੀ ਆ। ਫਿਰ ਉਹ ਟਾਈਮ ਤੇ ਜਾ ਕੇ 7-8 ਮਹੀਨਿਆਂ ਬਾਅਦ ਬੰਦੇ ਨੂੰ ਫੋਨ ਲਾਉਂਦਾ ਹੈ, ਹਾਂਜੀ ਰਜਿਸਟਰੀ ਕਰਾਉਣੀ ਆ, ਕੋਈ ਨਾ ਜੀ ਕਰਾਉਣੇ ਆ ਜੀ, ਉਹ ਕੱਲ੍ਹ ਨੂੰ ਜੀ, ਪਰਸੋਂ ਨੂੰ ਜੀ ਵਿਆਹ ਜੀ, ਉਹ ਵਿਆਹ ਚਲੇ ਗਏ ਜੀ ਆਪਣੇ ਮਾਲਕ। ਅੱਛਾ ਜੀ, ਫਿਰ ਅਗਲੇ ਹਫਤੇ ਸਹੀ, ਅਗਲੇ ਹਫਤੇ ਜੀ ਉਹਦੇ ਦਾਦੇ ਦੀ ਡੈਥ ਹੋ ਗਈ ਜੀ, ਉਹਦੇ ਭਣੋਈਏ ਦੀ ਡੈਥ ਹੋ ਗਈ ਜੀ, ਚਲੋ ਫੇਰ ਜੀ ਹੋਰ ਹਫਤੇ ਨੂੰ ਪਾ ਲਓ, ਬਾਈ ਜੀ ਡੇਟ ਨੇੜੇ ਆਉਂਦੀ ਹੈ, ਡੇਟ ਵਧਾ ਲਓ ਜੀ, ਉਹਨਾਂ ਦੇ ਦਿੱਕਤ ਆ ਗਈ। ਯਾਨੀ ਗੱਲ ਮੁਕਾਓ ਜੀ, ਉਹ ਬਹਾਨੇ ਸਿਆਨੇ ਜਦੋਂ ਹੁੰਦੇ ਨੇ ਫਿਰ ਮਾਲਕ ਕਹਿੰਦਾ ਜੀ ਅਸੀਂ ਤਾਂ ਪੈਸੇ ਤਿਆਰ ਕਰੀ ਬੈਠੇ ਆ, ਰਜਿਸਟਰੀ ਕਰਾਓ। ਹੁਣ ਕਾਰਨ ਕੀ ਹੁੰਦਾ ਗਾ ਅਸਲ ਦੇ ਵਿੱਚ? ਮੈਂ ਜਿਹੜੀ ਗੱਲ ਤੁਹਾਨੂੰ ਥੋੜ੍ਹੀ ਜਿਹੀ ਮੈਂ ਵਿਅੰਗ ਚ ਲੈ ਗਿਆ, ਪਰ ਕਾਰਨ ਹੁੰਦਾ ਕੀ ਹੈ ਕਿ ਜਿਹੜੇ ਬੰਦੇ ਫਿਰ ਇਹ ਸਸਤੀ ਜ਼ਮੀਨ ਦਿੰਦੇ ਨੇ ਨਾ, ਉਹ ਡੀਲਰ ਤੇ ਮਾਲਕ ਦੋਨੇ ਮਿਲੇ ਹੁੰਦੇ ਨੇ। ਦੋਨਾਂ ਨੇ ਇਹ ਵਿਉਂਤ ਬਣਾਈ ਹੁੰਦੀ ਆ ਕਿ ਆਪਾਂ ਨੇ ਬਿਆਨਾ ਲੈਣਾ ਹੈ, ਰਜਿਸਟਰੀ ਆਪਾਂ ਨੇ ਕਰਾਉਣੀ ਨਹੀਂ ਹੈਗੀ, ਰਜਿਸਟਰੀ ਆਪਾਂ ਨੇ ਕਰਾਉਣੀ ਨਹੀਂ ਹੈਗੀ, ਬਿਆਨਾ ਜਿੰਨਾ ਮਿਲਦਾ ਹੈ ਉਹ ਤੇਰਾ ਅੱਧਾ ਤੇ ਅੱਧਾ ਮੇਰਾ, ਅੱਧੋ ਅੱਧੀ ਬਿਆਨਾ, ਕਰੋੜ ਰੁਪਈਆ ਆਇਆ, 50-50 ਲੱਖ ਰੁਪਈਆ ਦੋਨਾਂ ਨੇ ਵੰਡ ਲਿਆ। ਤੇ ਮਾਲਕ 200 ਕਿਲੋਮੀਟਰ ਤੋਂ ਆਉਣਾ, ਹਰਿਆਣੇ ਚੋਂ ਜਾਂ ਯੂਪੀ ਚੋਂ, ਉਹਨਾਂ ਨੇ ਆ ਕੇ ਹੁਣ ਇੱਥੇ ਜ਼ਮੀਨ ਖਰੀਦ ਲਈ ਜੀ, ਨਾ ਕਿਸੇ ਨੂੰ ਜਾਣਨ ਨਾ ਬੁੱਝਣ ਨਾ, ਹਾਜ਼ਰੀਆਂ ਲੱਗ ਗਈਆਂ, ਹਾਜ਼ਰੀਆਂ ਲੱਗ ਕੇ ਕੇਸ ਚੱਲ ਪਿਆ, ਦੀਵਾਨੀ ਕੇਸ ਆ, 10 ਸਾਲ 20 ਸਾਲ ਕੇਸ ਨਹੀਂ ਮੁੱਕਦਾ। ਅਸਲ ਦੇ ਵਿੱਚ ਦੋਸਤੋ ਕਹਾਣੀ ਕੀ ਹੈਗੀ ਕਿ ਅਸੀਂ ਸਸਤੀ ਜ਼ਮੀਨ ਲੈਣ ਦੇ ਚੱਕਰ ਦੇ ਵਿੱਚ ਇੰਨੇ ਮਤਲਬ ਅਸੀਂ ਵਿਅਸਤ ਹੋ ਜਾਂਦੇ ਆ ਕਿ ਸਾਨੂੰ ਇਹ ਗੱਲ ਸੁੱਝਦੀ ਨਹੀਂ ਕਿ 100 ਰੁਪਏ ਵਾਲੀ ਚੀਜ਼ ਜੇ ਆਹ ਮਤਲਬ ਜੀ 500 ਰੁਪਏ ਦੀ ਐਨਕ ਆ, ਜੇ 100 ਰੁਪਏ ਦੇ ਵਿੱਚ ਮਾਲਕ ਮੈਨੂੰ ਕੋਈ ਦੇ ਰਿਹਾ ਤੇ ਉਹ ਕਿਉਂ ਦੇ ਰਿਹਾ 500 ਵਾਲੀ ਐਨਕ? ਇਹ ਨਹੀਂ ਅਸੀਂ ਸੋਚਦੇ। ਅਸੀਂ ਕਹਿੰਦੇ ਆ, ਅਸੀਂ ਬਹੁਤ ਚੁਸਤ ਰਹੇ ਜੀ, ਅਸੀਂ ਤਾਂ ਲੱਭਦੇ ਰਹੇ ਸਸਤੀ ਜ਼ਮੀਨ, ਅਸੀਂ ਬਹੁਤ ਗੇੜੇ ਦਿੱਤੇ, ਕਿਉਂਕਿ ਉਹਨਾਂ ਨੇ ਗੇੜੇ ਬਹੁਤ ਲਾਏ ਹੁੰਦੇ ਨੇ, ਉਹ ਪੂਰੇ ਪੈਸੇ ਲਾਉਣੇ ਨਹੀਂ ਚਾਹੁੰਦੇ। ਉਹਨਾਂ ਨੂੰ ਜਿਹੜੇ ਮਤਲਬ ਇਹ ਬੰਦੇ ਨੇਗੇ ਜਿਹੜੇ ਸਸਤੀ ਦੇਣ ਵਾਲੇ, ਉਹ ਬੈਠੇ ਹੁੰਦੇ ਨੇ ਸਹਿ ਲਾਈ, ਉਹਨਾਂ ਕੋਲੇ ਕੋਈ ਨਾ ਕੋਈ ਮੁਰਗੀ ਫਸਣ ਨੂੰ ਤਤਪਰ। ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਹੁਣ ਆ ਗਈ ਮੁਰਗੀ, ਉਹ ਜੀ ਜ਼ਮੀਨ ਤੇ ਦੋਸਤੋ ਕਮ ਸੇ ਕਮ ਉਹਨਾਂ ਨੇ ਤਿੰਨ ਜਾਂ ਚਾਰ ਬਿਆਨੇ ਲਏ ਹੁੰਦੇ ਨੇ। ਉਹ ਕੱਲਾ ਇੱਕ ਤੋਂ ਨਹੀਂ ਲਿਆ ਹੁੰਦਾ, ਉਹਨਾਂ ਨੇ ਹੋਰ ਵੀ ਮੁਰਗੀਆਂ ਇਹੋ ਜਿਹੀਆਂ ਫਸਾਈਆਂ ਹੁੰਦੀਆਂ ਨੇ ਜਿਹੜੇ ਬਾਹਲੇ ਸਸਤੀ ਦੇ ਚਾਹਵਾਨ ਹੁੰਦੇ ਨੇ। ਦੋਸਤੋ, ਇਹ ਮੈਂ ਗੱਲ ਤੁਹਾਨੂੰ ਤਾਂ ਕਹਿ ਰਿਹਾਗਾ, ਕੋਈ ਵੀ ਚੀਜ਼ ਹੈ ਜਦੋਂ ਤੁਸੀਂ ਮਾਰਕੀਟ ਤੋਂ ਸਸਤੀ ਲਵੋਗੇ ਤਾਂ ਤੁਹਾਡੇ ਨਾਲ ਇਹੋ ਕੁਝ ਹੀ ਵਾਪਰੂਗਾ। ਇਹ ਕੁਝ ਮਤਲਬ ਮੈਂ ਇਹ ਕਹਾਣੀਆਂ ਨਹੀਂ ਸੁਣਾ ਰਿਹਾ, ਇਹ ਮੈਂ ਕੋਈ ਕਾਲਪਨਿਕ ਗੱਲਾਂ ਨਹੀਂ ਸੁਣਾ ਰਿਹਾ, ਮੈਂ ਉਹ ਗੱਲਾਂ ਸੁਣਾ ਰਿਹਾ ਜਿਹੜੀਆਂ ਸਾਡੇ ਆਲੇ ਦੁਆਲੇ ਵਾਪਰਦੀਆਂ ਨੇ, ਕਦੇ ਕਦੇ ਸਾਡੇ ਨਾਲ ਵੀ ਵਾਪਰਦੀਆਂ ਨੇ। ਅਸੀਂ ਆਪਦੀ ਹੁਸ਼ਿਆਰੀ ਨਾਲ, ਆਪਦੀ ਉਸ ਨਾਲ ਕਈ ਵਾਰੀ ਸੌਦਿਆਂ ਨੂੰ ਪੂਰ ਚਾੜ੍ਹ ਲੈਂਦੇ ਆ। ਇਹ ਲੋਕ ਸਾਡੇ ਨਾਲ ਵੀ ਕਈ ਵਾਰੀ ਇਹੋ ਜਿਹੀਆਂ ਗੱਲਾਂ ਕਰ ਜਾਂਦੇ ਨੇ। ਤੁਸੀਂ ਕਹੋਗੇ ਵੀ ਤੁਹਾਡੇ ਨਾਲ ਕਿਵੇਂ ਹੋ ਜਾਂਦੀਆਂ ਨੇ? ਸਾਡੇ ਨਾਲ ਐਂ ਹੋ ਜਾਂਦੀਆਂ ਨੇ ਕਿ ਜਿਹੜੇ ਬੰਦਿਆਂ ਤੋਂ ਅਸੀਂ ਕਈ ਵਾਰੀ ਜ਼ਮੀਨ ਖਰੀਦਦੇ ਆ, ਮੰਨ ਲਓ ਆਹ ਮਾਲਕ ਨੇ ਇਹਨੇ ਇਹ ਤੋਂ ਖਰੀਦੀ ਹੋਈ ਆ ਜ਼ਮੀਨ, ਇੱਕ ਪਹਿਲੇ ਮਾਲਕ ਤੋਂ ਇਹ ਮਾਲਕ ਨੇ ਖਰੀਦੀ ਹੋਈ ਆ, ਇਹਨੇ 30 ਲੱਖ ਨੂੰ ਜਾਂ 40 ਲੱਖ ਨੂੰ ਲੈ ਕੇ ਸਾਨੂੰ ਜ਼ਮੀਨ ਜਿਹੜੀ ਹੈਗੀ ਆ 55-60 ਲੱਖ ਰੁਪਏ ਨੂੰ ਦੇਤੀ। ਅਸੀਂ ਤਾਂ ਪੂਰੇ ਰੇਟ 'ਚ ਲਈ ਆ, ਲੇਕਿਨ ਜਦੋਂ ਅਸੀਂ ਇਹ ਤੋਂ ਰਜਿਸਟਰੀ ਕਰਾਉਣ ਨੂੰ ਕਹਿੰਦੇ ਆ ਤੇ ਇਹ ਵਾਲਾ ਜਦੋਂ ਇਹਨੂੰ ਗੱਲ ਕਰਦਾ ਹੈ, ਫੇਰ ਪਤਾ ਲੱਗਦਾ ਵੀ ਝੋਲ ਤਾਂ ਵਿੱਚੋਂ ਕੁਝ ਹੋਰ ਹੀ ਹੈਗੀ। ਲੇਕਿਨ ਫਸ ਜਾਂਦੇ ਆ ਤੀਜੀ ਜਗ੍ਹਾ ਤੇ, ਸਾਡੇ ਵਰਗਾ ਵੀ ਜਿਹੜਾ ਆਪਦੇ ਆਪ ਨੂੰ ਬਾਹਲਾ ਚੁਸਤ ਚਾਹੁੰਦਾ ਜਾਂ ਜਿਹੜੇ ਆਪਾਂ ਕੀ ਕਹੀਏ, ਜਿਨ੍ਹਾਂ ਨੂੰ ਤਜਰਬੇ ਵੀ ਨੇ, ਤਜਰਬੇ ਵਾਲਿਆਂ ਨੂੰ ਵੀ ਠੋਕ ਜਾਂਦੇ ਨੇ। ਪਰ ਉਹਦੇ 'ਚ ਇਹ ਫਿਰ ਗਾਹਾਂ ਅੱਗੇ, ਚਲੋ ਮੈਂ ਕਿਸੇ ਉਦਾਹਰਨ ਤੇ ਨਹੀਂ ਜਾਂਦਾ, ਤੁਹਾਨੂੰ ਦੱਸਣ ਨਹੀਂ ਲੱਗਿਆ ਕਿਉਂਕਿ ਫਿਰ ਥੋੜ੍ਹੀਆਂ ਗੱਲਾਂ ਖੁੱਲ੍ਹ ਜਾਂਦੀਆਂ ਨੇ। ਅਸੀਂ ਆਪਦੇ ਤਰੀਕੇ ਨਾਲ ਫਿਰ ਕਈ ਵਾਰੀ ਚੜ੍ਹਾ ਲੈਂਦੇ ਹਾਂ ਸੌਦੇ ਨੂੰ ਸਿਰੇ, ਪਰ ਜਿਹੜਾ ਬੰਦਾ ਸਿੱਧਾ ਐਂਡ ਯੂਜ਼ਰ ਫਸ ਗਿਆ ਆ ਕੇ ਇਹਨਾਂ ਬੰਦਿਆਂ ਕੋਲੇ, ਜਿਹੜੇ ਬੰਦੇ ਠੱਗੀ ਮਾਰਨ ਨੂੰ ਬੈਠੇ ਨੇ, ਉਹ ਫਿਰ ਭੁੱਲ ਜਾਵੇ। ਉਹਨਾਂ ਨਾਲ ਜਿਹੜਾ ਹਾਲ ਹੁੰਦਾ ਹੈਗਾ, ਉਹ ਤਾਂ ਫਿਰ ਮੰਨ ਲਓ ਤੁਸੀਂ 20 ਸਾਲ ਦੀਵਾਨੀ ਕੇਸ ਨੇ ਜਿਹੜੇ ਉਹ ਚੱਲਦੇ ਨੇ, 20-20 ਸਾਲ ਫਿਰ ਧੱਕੇ ਖਾਂਦੇ ਆ ਕਚਹਿਰੀਆਂ 'ਚ, ਸਾਡੀ ਜੀ ਅੱਜ ਡੇਟ ਲੱਗ ਗਈ, ਸਾਡੀ ਜੀ ਹੁਣ ਪਰਸੋਂ ਨੂੰ ਫਾਇਦਾ ਹੋ ਜੂ, ਸਾਡਾ ਜੀ ਫਲਾਨੇ ਦਿਨ ਹੋ ਜੂ, ਸਾਡਾ ਢਿਮਕੇ ਦਿਨ ਹੋ ਜੂ। ਇਹ ਦੋਸਤੋ ਮੈਂ ਤਾਂ ਕਰਕੇ ਗੱਲ ਸੁਣਾਈ ਹੈ ਕਿ ਰੇਟ ਸਸਤੇ ਹੋਣੇ, ਮਹਿੰਗੇ ਹੋਣੇ, ਉਹ ਇੱਕ ਵੱਖਰਾ ਵਿਸ਼ਾ, ਉਹ ਇੱਕ ਵੱਖਰੀ ਚੀਜ਼ ਹੈ ਕਿ ਰੇਟ ਕਿੰਨੇ ਨੇ, ਘੱਟ ਨੇ ਜਾਂ ਵੱਧ ਨੇ ਜਾਂ ਘਟਣਗੇ ਜਾਂ ਵਧਣਗੇ। ਲੇਕਿਨ ਜੋ ਵੀ ਰੇਟ ਹੈਗੇ ਨੇ, ਉਸੇ ਰੇਟ ਤੇ ਜ਼ਮੀਨ ਖਰੀਦੋ। 5% ਚੀਜ਼ ਤੁਹਾਨੂੰ ਸਸਤੀ ਮਿਲਦੀ ਹੈ, ਸਮਝ ਲੱਗਦੀ ਹੈ, 10% ਵੀ ਤੁਹਾਨੂੰ ਸਸਤੀ ਮਿਲਦੀ ਹੈ ਤਾਂ ਸਮਝ ਲੱਗਦੀ ਹੈ, ਪਰ ਜਦੋਂ ਤੁਹਾਨੂੰ ਕੋਈ ਚੀਜ਼ 50% ਸਸਤੀ ਮਿਲਦੀ ਆ, it means ਧੋਖਾ ਹੈ, ਠੱਗੀ ਹੈ, ਕੋਈ ਵੀ ਕੋਈ ਝੋਲ ਹੈ, ਪੱਕੀ ਝੋਲ ਹੈ, ਤੁਹਾਨੂੰ ਕੋਈ ਚੀਜ਼ ਇੰਨੀ ਸਸਤੀ ਨਹੀਂ ਦਊਗਾ। ਕਈ ਅੱਜ ਕੱਲ੍ਹ ਮੂਰਖ ਨਹੀਂ, ਜਿਹੜਾ ਤੁਹਾਡੇ ਕੋਲੇ ਫੋਨ ਹੈ ਨਾ, ਉਹੀ ਅਗਲੇ ਕੋਲ ਵੀ ਸਮਾਰਟ ਫੋਨ ਹੈ, ਜਿਹਦੇ 'ਚ ਸਾਰਾ ਕੁਝ ਅੱਜ ਕੱਲ੍ਹ ਆਉਂਦਾ ਹੈ, ਜਿਹਦੇ 'ਚ ਸਾਡੇ ਵਰਗੇ ਗਿਆਨੀ ਸਾਰੀਆਂ ਗੱਲਾਂ ਦੱਸ ਦਿੰਦੇ ਨੇ। ਮੈਂ ਗਿਆਨੀ ਮਜ਼ਾਕ ਕਰਦਾ, ਯਾਨੀ ਕਿ ਹਰ ਇੱਕ ਬੰਦੇ ਨੂੰ ਰੇਟ ਦਾ ਪਤਾ ਹੈਗਾ, ਕਿਤੋਂ ਨਾ ਕਿਤੋਂ ਬੰਦਿਆਂ ਨੂੰ ਪਤਾ ਰੇਟ ਦਾ ਲੱਗਦਾ ਹੀ ਰਹਿੰਦਾ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਉਹਦੇ 'ਚ ਲੋਕ ਫਸਦੇ ਨੇ, ਉਹ ਜਿਹੜੇ ਬਹੁਤ ਕੌਂ ਜਿੰਨੇ ਸਿਆਣੇ ਹੁੰਦੇ ਨੇ, ਉਹ ਲੋਕ ਫਸਦੇ ਨੇ। ਸੋ ਮੇਰੀ ਬੇਨਤੀ ਹੈ ਕਿ ਕੌਂ ਨਾ ਬਣੋ, ਆਪਣੇ ਆਪ ਨੂੰ ਪੂਰੀ ਸਤਰਕ ਰੱਖੋ, ਸਹੀ ਰੇਟ ਤੇ ਚੀਜ਼ ਖਰੀਦੋ। ਜਦੋਂ ਵੀ ਤੁਸੀਂ ਕੌਂ ਬਣੋਗੇ ਤਾਂ ਫਿਰ ਗਲਤੀ ਕਰੋਗੇ। ਇਹ ਮੇਰੀ ਬੇਨਤੀ ਨੂੰ ਮੰਨ ਲਿਓ, ਨਹੀਂ ਤਾਂ ਤੁਹਾਡੀ ਮਰਜ਼ੀ ਆ। ਜੇ ਤੁਸੀਂ ਫੇਰ ਵੀ ਮਤਲਬ ਇਹੀ ਕਹਿਣਾ, ਨਹੀਂ ਜੀ ਹੁਣ ਤੁਸੀਂ ਸਸਤੀ ਕਹਿੰਦੇ ਤੇ ਮਹਿੰਗੀ ਕਹਿੰਦੇ ਸੀਗੇ, ਉਹ ਸਾਡਾ ਕੰਮ ਹੈ। ਪਰ ਅਸੀਂ ਤੁਹਾਨੂੰ ਜਾਗਰੂਕ ਕਰਦੇ ਰਹਿਣਾ, ਅਸੀਂ ਤੁਹਾਨੂੰ ਹੋਕੇ ਦਿੰਦੇ ਰਹਿਣਾ। ਸੁਣਨਾ ਨਾ ਸੁਣਨਾ ਉਹ ਤੁਹਾਡੀਆਂ ਆਪਣੀਆਂ ਮਰਜ਼ੀਆਂ, ਤੇ ਅਸੀਂ ਆਪਦੇ ਵੱਲੋਂ ਹੋਕਾ ਦੇਣਾ ਹੀ ਆ। ਸਾਡੀ ਵੀ ਪ੍ਰਮਾਤਮਾ ਨੇ ਸ਼ਾਇਦ ਡਿਊਟੀ ਹੁਣ ਇੱਧਰ ਨੂੰ ਲਾਤੀ, ਲੱਗੇ ਹੋਏ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਸ ਜਿਸ ਵਿਅਕਤੀ ਦੇ ਨਾਲ ਇਹ ਚੀਜ਼ਾਂ ਹੋਈਆਂ ਨੇ, ਉਹ ਮੈਸੇਜ ਕਰਕੇ ਜ਼ਰੂਰ ਦੱਸਿਓ, ਜਾਂ ਜਿਸ ਦੇ ਇਲਾਕੇ ਦੇ ਵਿੱਚ ਹੋਈਆਂ ਨੇ, ਜਿਹਨੂੰ ਪਤਾ ਹੈ ਕਿ ਫਲਾਂ ਬੰਦੇ ਦੇ ਨਾਲ ਇਦਾਂ ਹੋ ਗਿਆ ਸੀਗਾ, ਉਹ ਵੀ ਜ਼ਰੂਰ ਕਰਕੇ ਦੱਸਿਓ ਤੇ ਕਿਸੇ ਦਾ ਆਪਾਂ ਹੱਲ ਵੀ ਕੱਢ ਸਕਦੇ ਹਾਂ। ਲਾਈਕ ਤੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।